ਹੈਲੋ ਦੋਸਤੋ, ਕਿੱਦਾਂ ਹੋ ਸਾਰੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਆਪਾਂ ਪਹੁੰਚ ਗਏ ਹਾਂ ਜੀ ਦੁਬਈ ਦੇ airport 'ਪਾ, ਦੁਬਈ। ਤੇ ਲਓ ਜੀ, ਦੁਬਈ ਦੇ airport 'ਪਾ ਪਹੁੰਚ ਗਏ ਹਾਂ। ਆਪਣੀ ਇਮੀਗ੍ਰੇਸ਼ਨ ਸਾਰਾ ਕੁਝ ਚੈੱਕ ਹੋ ਲਿਆ ਤੇ ਇੱਥੋਂ ਬੈਗ ਲੈਣੇ ਆ ਹੁਣ ਆਪਾਂ ਨੇ। ਤੇ ਇੱਕ ਮਿਲ ਗਿਆ ਆਪਣਾ ਤੇ ਇੱਕ ਬੈਗ ਰਹਿ ਗਿਆ। ਤੇ ਦੇਖਦੇ ਹਾਂ, ਇੰਤਜ਼ਾਰ ਕਰ ਰਹੇ ਹਾਂ ਹੁਣ ਖੜੇ। ਤੇ ਉਹ ਤੋਂ ਬਾਅਦ ਕੈਂਪ ਵੱਲ ਜਾਵਾਂਗੇ ਆਪਣੇ। ਤੇ ਬਾਕੀ ਵੀਡੀਓ airport ਦੇ ਬਾਹਰ ਜਾ ਕੇ ਬਣਾਉਂਦੇ ਆ। ਇੱਥੇ ਲਓ, ਤੇ ਲਓ ਬਾਈ, ਪਹੁੰਚ ਗਏ ਆ। ਆਹ ਆਪਣੇ ਬੈਗ ਬੂਗ ਪਏ ਆ, ਆਹ ਆਪਣੇ ਬੰਦੇ ਆ ਨਾਲ ਦੇ, ਨੌ ਦਸ ਬੰਦੇ ਆ, ਦੋ ਤਿੰਨ ਆ ਖੜੇ ਆ ਇੱਧਰ। ਤੇ ਡਰਾਈਵਰ ਨੂੰ ਉਡੀਕ ਰਹੇ ਆ, ਡਰਾਈਵਰ ਅੰਦਰ ਆ ਜੇ airport ਦੇ। ਤੇ ਉਹਦੇ ਬਾਅਦ ਆਪਾਂ ਆਪਣੀ ਕੈਂਪ 'ਚ ਜਾਣਾ। ਤੇ ਇੱਥੇ ਇੰਡੀਆ ਦੇ ਤਕਰੀਬ ਨੌ ਸਾਢੇ ਨੌ ਹੋ ਰਹੇ ਆ, ਦੇਖ ਸਕਦੇ ਹੋ ਤੁਸੀਂ। ਤੇ ਆਪਣੇ ਇੱਥੇ ਵੱਜ ਰਹੇ ਨੇ ਸੱਤ ਸੁੱਤ ਵੱਜ ਰਹੇ ਨੇ, ਹਨਾ। ਤੇ ਨੀਂਦ ਵੀ ਆ ਰਹੀ ਹੈ ਬਹੁਤ। ਦੇਖਦੇ ਹਾਂ ਕਦੋਂ ਤੱਕ ਤੁਰਦੇ ਆ ਉਰੇ। ਲਓ ਬਾਈ, ਪਹੁੰਚ ਗਏ ਆਪਣੀ ਗੱਡੀਆਂ ਕੋਲ। ਤੇ ਪਹਿਲਾਂ ਡਰਾਈਵਰ ਨਿਕਲੇ ਨਹੀਂ ਘੰਟਾ ਅੰਦਰੋਂ, ਹੁਣ ਨੱਠ ਭੱਜ ਕਰਾਤੀ ਪੂਰੀ। ਉੱਪਰੋਂ ਇੰਨਾ ਇੰਨਾ ਭਾਰ ਆ ਬੈਗਾਂ 'ਚ। ਇੱਕ ਬੰਦਾ ਉਹ ਆ ਰਿਹਾ ਪਿੱਛੇ ਜੇ। ਤੇ ਹੁਣ ਕੈਂਪ 'ਚ ਲੈ ਕੇ ਜਾਣਗੇ ਇਹ। ਉੱਧਰ ਬਿਠਾ ਰਹੇ ਪਹਿਲੇ ਗੱਡੀ 'ਚ। ਲਓ ਬਾਈ, ਲੋਡਿੰਗ ਹੋ ਗਈ ਹੈ, ਰਵਾਨਾ ਹੋ ਗਏ। ਹੂੰ ਖਿੱਚਦਾ ਪੂਰੀ ਗੱਡੀ। ਤੇ ਉਹ ਦੇਖੋ ਬਾਈ, ਬੁਰਜ ਖਲੀਫਾ ਦਿਖਦਾ ਉਰੇ ਤੇ, ਥੋੜਾ ਥੋੜਾ ਦਿਖਦਾ, ਕਾਫੀ ਦੂਰ ਆ। ਹੂੰ ਇੱਕ ਵਾਰੀ ਦੇਖ ਲੈਂਦੇ ਆ ਟਰਾਈ ਕਰਕੇ ਜੇ ਦਿਖਦਾ। ਬਿਲਡਿੰਗਾਂ ਦੇ ਪਿੱਛੇ ਆ ਗਿਆ ਹੁਣ। ਦੂਰ ਹੋਣ ਕਰਕੇ ਮਾੜੀ ਮਾੜੀ ਲਾਈਟਾਂ ਹੀ ਚਮਕਦੀਆਂ ਤੇ ਇੰਨਾ ਦਿਖ ਨਹੀਂ ਰਿਹਾ ਜੇ। ਆਹ ਦੇਖੋ ਬਾਈ, ਉੱਪਰ ਦਿਖ ਰਿਹਾ ਹੋਣਾ ਤੁਹਾਨੂੰ ਬੁਰਜ ਖਲੀਫਾ। ਉੱਧਰ ਰੇਲਿੰਗ ਆ ਗਈ ਹੁਣ। ਉਹ ਦੇਖੋ, ਉੱਪਰ ਚਮਕ ਰਹੀਆਂ ਲਾਈਟਾਂ। ਜ਼ੂਮ ਕਰਕੇ ਦੇਖ ਲਈਏ। ਕੋਲ ਆ ਗਿਆ।
ਸਾਲ ਜਮਾ ਸਾਲ ਜਮਾ।
ਓਏ ਹੋਏ ਹੋਏ ਹੋਏ, ਗੱਲਬਾਤ ਸਿਰਾ ਹੀ ਕਰੀ ਹੋਈ ਆ ਬਾਈ। ਆ ਸਾਰੇ ਘੁੰਮ ਕੇ ਜਾਣੇ ਆ ਬਾਈ ਕਿਸੇ ਦਿਨ ਆਪਾਂ ਨੇ।
ਚਲੋ ਬਣਾ ਲੈ ਕੇ ਫੋਨ ਬੈਟਰੀ।
ਬੁਰਜ ਖਲੀਫਾ ਵੀ ਇੱਥੇ ਨੇੜੇ ਹੋ ਆ, ਅਜੇ ਹਨੇਰੇ ਕਰਕੇ ਦਿਖ ਨਹੀਂ ਰਿਹਾ, ਥੋੜਾ ਥੋੜਾ ਦਿਖ ਰਿਹਾ। ਤੇ ਬਾਕੀ ਘੁਮਾ ਦਾਂਗੇ ਤੁਹਾਨੂੰ ਸਾਰਾ ਹੀ ਇਹ ਆਪਾਂ, ਕਿਸੇ ਦਿਨ ਟਾਈਮ ਕੱਢ ਕੇ ਆਵਾਂਗੇ।
ਗੱਲਬਾਤ ਸਿਰਾ ਹੀ ਆ, ਜਮੀ ਸਿਰਾ ਬਾਈ। ਬਿਲਡਿੰਗ ਆ, ਬਿਲਡਿੰਗ ਆ, ਓਏ ਹੋਏ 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 ਹੋਏ। ਦੇਖਦੇ ਰਹਿ ਜੂਗੇ ਤੁਸੀਂ ਨਜ਼ਾਰਾ। ਮੋਬਾਈਲ 'ਚ ਤੁਹਾਨੂੰ ਪਤਾ ਨਹੀਂ ਕਹੀ ਜਿਹੀਆਂ ਦਿਖਦੀਆਂ ਹੋਣੀਆਂ, ਪੂਰਾ ਵਿਊ ਨਹੀਂ ਆ ਰਿਹਾ। ਬਹੁਤ ਉੱਚੀ ਉੱਚੀ ਬਿਲਡਿੰਗ ਆ ਬਾਈ, ਬਹੁਤ ਹੀ ਜ਼ਿਆਦਾ ਉੱਚੀਆਂ ਉੱਚੀਆਂ ਬਿਲਡਿੰਗ। ਆਹ ਦੇਖੋ ਬੁਰਜ ਖਲੀਫਾ ਬਾਈ, ਓਏ ਹੋਏ ਹੋਏ ਹੋਏ। ਆਹ ਸਾਹਮਣੇ ਦਿਖ ਗਿਆ, ਆਹ ਬੁਰਜ ਖਲੀਫਾ ਬਾਈ। ਆਹ ਬਿਲਡਿੰਗ ਤੇ ਬਾਹਰ ਦਿਖੂਗਾ। ਆਹ ਦੇਖੋ, ਓਏ ਹੋਏ ਹੋਏ, ਨਜ਼ਾਰਾ ਆ ਗਿਆ, ਨਜ਼ਾਰਾ। ਲਓ ਬਾਈ ਦੇਖੋ, ਤੁਹਾਨੂੰ ਆਉਂਦੀ ਸਾਰੇ ਬੁਰਜ ਖਲੀਫਾ ਦਿਖਾਤਾ ਆਪਾਂ। ਹੋਰ ਦੱਸੋ ਕਿਆ ਚਾਹੀਦਾ ਤੁਹਾਨੂੰ? ਅੰਦਰ ਘੁੰਮਣ ਤੇ ਰਹਿ ਗਿਆ ਇਹ, ਅੰਦਰ ਵੀ ਚੱਲਾਂਗੇ ਕਿਸੇ ਦਿਨ। ਟਿਕਟ ਮਹਿੰਗੀ ਆ ਥੋੜ੍ਹੀ ਜਿਹੀ, ਪਰ ਕਰ ਦਾਂਗੇ ਕੋਈ ਨਹੀਂ। ਦੇਖੋ ਬੁਰਜ ਖਲੀਫਾ, ਬਹੁਤ ਹੀ ਜ਼ਿਆਦਾ ਉੱਚੀ ਉੱਚੀ ਬਿਲਡਿੰਗਾਂ ਬਣੀਆਂ ਹੋਈਆਂ ਬਾਈ। ਜਿੰਨੀਆਂ ਦੇਖੋਗੇ ਉਨੀਆਂ ਥੋੜ੍ਹੀਆਂ। ਬਹੁਤ ਹੀ ਜ਼ਿਆਦਾ ਰਿਚ ਕੰਟਰੀ ਹੈ, ਬਹੁਤ ਹੀ ਜ਼ਿਆਦਾ ਲੋਕ ਅਮੀਰ ਆ ਇੱਥੇ ਦੇ। ਇੱਕ ਤੇ ਇੱਕ ਬਿਲਡਿੰਗ ਬਣਾਈ ਹੋਈ ਹੈ ਬਾਈ। ਆਹ ਦੇਖੋ ਕਿੰਨੇ ਵਧੀਆ ਬਣਾਏ ਹੋਏ ਆ। ਤੇ ਲਓ ਬਾਈ ਕਮਰੇ ਦੇ ਤੇ ਆਪਾਂ ਨੂੰ, ਸਮਾਨ ਸਮੂਨ ਰੱਖਣਾ ਆਪਾਂ ਨੇ, ਪੰਜ ਪੰਜ ਬੰਦੇ ਕਰਤੇ ਸਾਰੇ ਪਾਸੇ। ਤੇ ਦੇਖਦੇ ਹਾਂ ਤੀਜੇ ਫਲੋਰ 'ਤੇ ਜਾਣਾ ਬਾਈ, ਸਮਾਨ ਸਮੂਨ ਨਾਲੇ ਆ, ਸਮਾਨ ਰੱਖ ਕੇ ਕਹਿੰਦੇ ਥੱਲੇ ਨੂੰ ਆ ਜਾਓ ਦੁਬਾਰਾ। ਤੇ ਰੋਟੀ ਪਾਣੀ ਸ਼ਾਇਦ ਕਰਿਆ ਵਾ ਹੋਣਾ ਇਹਨਾਂ ਨੇ, ਰੋਟੀ ਪਾਣੀ ਖਾਂਦੇ ਆ। ਤੇ ਬਾਕੀ ਰੂਮ ਵਗੈਰਾ ਕੱਲ੍ਹ ਨੂੰ ਹਜੇ ਚੰਗੀ ਤਰ੍ਹਾਂ ਕਰਾਂਗੇ ਆਪਾਂ ਐਡਜਸਟਮੈਂਟ। ਆਪਾਂ ਆਏ ਕਿੱਥੇ ਦੱਸਣਾ ਭੁੱਲ ਗਏ ਹੁਣ। ਤੇ ਦੁਬਈ ਤੋਂ ਸਿੱਧਾ ਆਪਾਂ dubai airport ਤੋਂ ਸਿੱਧਾ ਜੈਬਲ ਅਲੀ ਆਏ ਹਾਂ, ਸ਼ਹਿਰ ਜੈਬਲ ਅਲੀ। ਤੇ ਇੱਥੇ ਹੀ ਆਪਾਂ ਨੂੰ ਕਮਰੇ ਕੁਮਰੇ ਮਿਲੇ ਅੱਜ। ਤੇ ਬਾਕੀ ਦੇਖਦੇ ਹਾਂ, ਸਮਾਨ ਰੱਖੀਏ ਪਹਿਲਾਂ ਉੱਪਰ। ਤੇ ਲਓ ਬਾਈ ਕਮਰਾ ਤਿੰਨ ਸੌ ਤੀਹ ਨੰਬਰ ਮਿਲਿਆ ਆਪਾਂ ਨੂੰ। ਨਾਲ ਦੇ ਆਪਣੇ ਆਹ ਖੜੇ ਆ, ਨਾਲੇ ਆ ਇਹਨਾਂ ਦੇ ਕਮਰਾ ਆਪਣਾ। ਓਏ ਆਹ ਬੈਗ ਦੇਖੋ, ਭਾਰੀ ਬਹੁਤ ਆ ਬੈਗ। ਤਿੰਨ ਸੌ ਤੀਹ ਆ, ਆਹੀ ਨਾਲ ਵਾਲਾ ਹੀ ਆ। ਹੂੰ ਹੂੰ ਆ ਜਾਓ ਬਾਈ, ਚਾਬੀ ਵਾਲਾ ਅੱਗੇ ਆ ਜਾਓ। ਹਾਂ ਹਾਂ ਹਾਂ, ਵਾਲੇਕੁਮ ਸਲਾਮ।
ਖੋਲ ਦੋ।
ਆ ਜਾਓ। ਬਸ ਕੱਲ ਨੂੰ ਇੱਥੋਂ ਦੀ ਇੱਥੇ ਸ਼ਿਫਟ ਕਰਨੀ ਇੱਧਰ ਕਰ।
ਹੂੰ ਹੂੰ ਹੂੰ
ਛੇ ਬੰਦੇ ਹੋ ਗਏ। ਓਏ ਅਜੇ।
ਐਨਰਜੀ ਬਚੀ ਹੋਈ ਤੇਰੇ 'ਚ ਬਹੁਤ। ਬਾਈ ਇੱਧਰ ਰੱਖਦਾ ਮੈਂ ਪਹਿਲਾਂ। ਉੱਪਰ ਚੜ ਜਾ, ਉੱਪਰ ਉੱਪਰ ਚੜ ਜਾ।
नहीं, मैं नीचे रहेगा।
ਮੈਂ ਤਾਂ ਰੱਖਤਾ ਬੈਗ ਹੁਣ, ਮੇਰਾ ਪ੍ਰੋਬਲਮ ਹੈ ਯਾਰ ਉੱਪਰ ਵਾਲਾ। ਲਓ ਬਈ, ਬੈਗ ਬੂਗ ਰੱਖਤੇ ਆ, ਪੰਜ ਬੰਦਿਆਂ ਦੀ ਸਪੇਸ ਹੋ ਰਹੀ। ਲਓ ਬਾਈ, ਵਧਾਈਆਂ ਵਾਲਾ ਕੰਮ ਹੋ ਗਿਆ, ਗੱਦੇ ਮਿਲ ਗਏ ਆਪਾਂ ਨੂੰ, ਨਾਲ ਕੰਬਲ ਆ, ਆ ਸ਼ਾਇਦ ਸਰ੍ਹਾਣਾ ਇੱਕ ਉੱਧਰ ਦੇ ਰਹੇ ਸਭ ਨੂੰ। ਤੇ ਲੈ ਕੇ ਫੇਰ ਉੱਪਰ ਚੱਲੇ ਆ। ਅੰਨਾ ਦੂਰ ਲਿਫਟ ਹੈਗੀ ਉਰੇ, ਨਹੀਂ ਕੰਮ ਖਰਾਬ ਤਾਂ। ਸਾਰੇ ਆਪਣਾ ਆਪਣਾ ਸਮਾਨ ਲਈ ਚੱ- ਚੱਕੀ ਖੜੇ। ਉਹ ਬਾਈ ਜ਼ਿਆਦਾ ਮਸਤ ਆ ਹਰਿਆਣੇ ਵਾਲਾ, ਹਰਿਆਣੇ ਵਾਲਾ ਖੁਸ਼ ਰਹਿੰਦਾ ਜ਼ਿਆਦਾ। ਚੱਲ ਬੰਦੇ ਵਧੀਆ ਹੀ ਚਾਹੀਦੇ ਆਪਾਂ ਨੂੰ, ਖੁਸ਼ ਵਾਲੇ ਚਾਹੀਦੇ। ਤੇ ਲਓ ਬਈ, ਮੈਸੇਜ ਆ ਗਿਆ ਰੋਟੀ ਖਾਣ। ਥਾਲੀ ਥੋੜ੍ਹੀਆਂ ਇਹਨਾਂ ਨੇ ਦਿੱਤੀਆਂ ਸਾਰਾ ਕੁਝ। ਬਾਕੀ ਰੋਟੀ ਪਾਣੀ ਖਾ ਕੇ ਸੌਂਈਏ। ਤੇ ਇੰਡੀਆ ਦੇ ਆਪਣੇ ਸਾਢੇ ਗਿਆਰਾਂ ਵੱਜ ਰਹੇ ਆ ਤੇ ਨੀਂਦ ਬਹੁਤ ਜ਼ਿਆਦਾ ਆ ਰਹੀ ਆ, ਕਿਉਂਕਿ ਸਵੇਰ ਦੇ ਥੱਕੇ ਹੋਏ ਆ ਨਾ। ਤੇ ਇੱਥੇ ਟਾਈਮ ਹੋ ਰਿਹਾ ਆਪਣੇ ਦਸ ਵਜੇ ਇੱਥੇ ਦੁਬਈ ਦੇ, ਤੇ ਦੁਬਈ ਦਾ ਟਾਈਮ ਹੈ ਜਿਹੜਾ ਉਹ ਡੇਢ ਘੰਟੇ ਪਿੱਛੇ ਆ ਆਪਣੇ ਇੰਡੀਆ ਨਾਲ। ਤੇ ਹੁਣ ਰੋਟੀ ਪਾਣੀ ਖਾਂਦੇ ਆ, ਭੁੱਖ ਲੱਗੀ ਹੋਈ ਬਹੁਤ ਜ਼ਿਆਦਾ, ਤੇ ਜਾ ਕੇ ਸੌਂਦੇ ਆ ਆਰਾਮ ਨਾਲ ਨਹਾ ਧੋ ਕੇ। ਤੇ ਸੌਂਦੇ ਆ ਜਾ ਕੇ ਨਹਾ ਧੋ ਕੇ, ਉਹਤੇ ਬਾਅਦ ਫਿਰ ਕੱਲ੍ਹ ਨੂੰ ਅਗਲੀ ਵੀਡੀਓ ਬਣਾਵਾਂਗੇ, ਕੱਲ੍ਹ ਦਾ ਕਿਆ ਪ੍ਰੋਜੈਕਟ ਬਣਦਾ ਨਾ ਇੱਥੇ, ਕੱਲ੍ਹ ਨੂੰ ਕਿਆ ਕਰਾਉਂਦੇ ਆਪਾਂ। ਤੇ ਤੇ ਬਾਕੀ ਮਿਲਦੇ ਆ ਮੈਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ, ਰੋਟੀ ਪਾਣੀ ਖਾ ਕੇ ਮਿਲਦੇ ਆ ਅਗਲੇ ਵਲੌਗ ਦੇ ਵਿੱਚ।